ਕਸ਼ਮੀਰ ਦੇ ਇਲਾਕੇ ਦੇ ਵਿੱਚ, ਮੁੱਲਾਂਪੁਰ ਦੇ ਵਿੱਚ ਸਿੱਖਾਂ ਦੇ ਛੇਵੇਂ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਆਏ ਹੋਏ ਨੇ। ਤੇ ਆਲੇ ਦੁਆਲੇ ਦੇ ਨਗਰ ਦੇ ਲੋਕਾਂ ਨੂੰ ਪਤਾ ਲੱਗ ਗਿਆ ਵੀ ਮੁੱਲਾਂਪੁਰ ਵਿੱਚ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਆਏ ਹੋਏ ਨੇ। ਪਿਆਰ ਕਰਨ ਵਾਲੀਆਂ ਸੰਗਤਾਂ, ਗੁਰੂ ਨੂੰ ਚਾਹਣ ਵਾਲੀਆਂ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ ਮਿਲਣ ਵਾਸਤੇ ਵੀ ਗੁਰੂ ਦੇ ਦਰਸ਼ਨ ਕਰਕੇ ਆਈਏ। ਟੋਲੀਆਂ ਬਣਾ ਕੇ, ਜਥੇ ਬਣਾ ਕੇ, ਜਿਹਨੂੰ ਵੀ ਪਤਾ ਲੱਗਦਾ, ਜਿਹਨੂੰ ਵੀ ਖਬਰ ਮਿਲਦੀ ਹੈ ਤੇ ਸੰਗਤ ਆਉਣੀ ਸ਼ੁਰੂ ਹੋ ਗਈ, ਕਿਉਂਕਿ ਇਹੋ ਜਿਹੇ ਪੁਰਖਾਂ ਦੇ ਦਰਸ਼ਨ ਬੜੇ ਸਬੱਬ ਨਾਲ ਹੁੰਦੇ ਨੇ। ਤੇ ਜਿੰਨੀਆਂ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਤੇ ਆਉਣ ਵਾਲੀਆਂ ਸੰਗਤਾਂ ਵੀ ਕੋਈ ਨਾ ਕੋਈ ਭੇਟਾਵਾਂ ਲੈ ਕੇ ਆਉਂਦੇ ਨੇ, ਕਿਉਂਕਿ ਹਰ ਇੱਕ ਦੀ ਚਾਹਨਾ ਹੁੰਦੀ ਹੈ ਵੀ ਜਦੋਂ ਅਸੀਂ ਗੁਰੂ ਕੋਲੇ ਜਾਈਏ ਕੁਝ ਨਾ ਕੁਝ ਲੈ ਕੇ ਆਈਏ। ਜਿਵੇਂ ਅਸੀਂ ਗੁਰਦੁਆਰੇ ਆਉਂਦੇ ਆ ਤੇ ਸਾਨੂੰ ਵੀ ਏਦਾਂ ਹੁੰਦਾ ਵੀ ਜੇ ਬਹੁਤੇ ਨਹੀਂ ਤਾਂ ਰੁਪਈਆ ਤਾਂ ਮੱਥਾ ਟੇਕ ਕੇ ਆਈਏ, ਭਾਵਨਾ ਸਾਡੀ। ਹੁਣ ਗੁਰੂ ਨੂੰ ਮਿਲਣ ਵਾਲੇ ਜਿੰਨੀਆਂ ਸੰਗਤਾਂ ਨੇ, ਕੋਈ ਸ਼ਸਤਰ ਲੈ ਕੇ ਆਉਂਦਾ, ਕੋਈ ਬਸਤਰ ਲੈ ਕੇ ਆਉਂਦਾ, ਕੋਈ ਖਾਣ ਦੀਆਂ ਵਸਤੂ ਲੈ ਕੇ ਆਉਂਦਾ, ਕੋਈ ਗਹਿਣੇ ਲੈ ਕੇ ਆਉਂਦਾ। ਜਿਵੇਂ ਕਿਸੇ ਦੀ ਬਿਪਤਾ, ਜਿਵੇਂ ਕਿਸੇ ਦੀ ਸੋਚ ਆ, ਹਰ ਇੱਕ ਆਪਣੇ ਨਾਲ ਗੁਰੂ ਦੀ ਸੇਵਾ ਵਾਸਤੇ ਸਤਿਕਾਰ ਵਜੋਂ ਭੇਟਾਵਾਂ ਲੈ ਕੇ ਆਉਂਦੇ ਨੇ। ਤੇ ਕਹਿੰਦੇ ਇਧਰੋਂ ਇੱਕ ਨਗਰ ਵਿੱਚੋਂ ਇੱਕ ਸਿੱਖ ਰਹਿੰਦਾ ਸੀ। ਤੇ ਉਹਦਾ ਨਾਂ ਆ ਭਾਈ ਕੱਟੂ ਜੀ। ਤੇ ਗੁਰੂ ਨੂੰ ਮਿਲਣ ਵਾਸਤੇ ਸੰਗਤਾਂ ਜਾ ਰਹੀਆਂ ਸੀ ਤੇ ਉਹ ਜਥਾ ਆ ਰਿਹਾ ਸੀ ਇੱਕ। ਤੇ ਭਾਈ ਕੱਟੂ ਜੀ ਨੇ ਜਥੇ ਨੂੰ ਪੁੱਛਿਆ ਵੀ ਕਿੱਥੇ ਜਾ ਰਹੇ ਹੋ ਤੁਸੀਂ? ਕਹਿਣ ਲੱਗੇ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਆਏ ਨੇ, ਅਸੀਂ ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਤੇ ਭਾਈ ਕੱਟੂ ਜੀ ਨੂੰ ਜਿਵੇਂ ਇਤਿਹਾਸ ਕਹਿੰਦਾ ਵੀ ਦਮੇ ਦੀ ਬਿਮਾਰੀ ਸੀ, ਸਾਹ ਚੜ੍ਹਦਾ ਸੀ ਉਹਨੂੰ, ਖਾਂਸੀ ਬੜੀ ਉੱਠਦੀ ਸੀ।
ਤੇ ਉਹ ਜਥੇ ਨੂੰ ਕਹਿਣ ਲੱਗਿਆ ਵੀ ਤੁਸੀਂ ਮੈਨੂੰ ਨਾਲ ਲੈ ਚੱਲੋ, ਮੈਂ ਵੀ ਤੁਹਾਡੇ ਨਾਲ ਜਾ ਕੇ ਦਰਸ਼ਨ ਦੀਦਾਰੇ ਕਰ ਆਊਂ ਗੁਰੂ ਦੇ। ਮੇਰੇ ਵੀ ਮਨ ਦੀ ਤਾਂਘ ਆ, ਚਾਹਨਾ ਮੈਂ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਜਾ ਕੇ ਮਿਲਾਂ, ਦਰਸ਼ਨ ਕਰਾਂ। ਜਥਾ ਕਹਿਣ ਲੱਗਿਆ ਵੀ ਜਥੇ ਚੱਲ ਅਸੀਂ ਜਾਂਦੇ ਆ, ਤੁਸੀਂ ਵੀ ਨਾਲ ਤੁਰ ਪਓ। ਜਥੇ ਨੇ ਭਾਈ ਕੱਟੂ ਨੂੰ ਨਾਲ ਲੈ ਲਿਆ। ਤੁਰ ਕੇ ਸਫ਼ਰ ਤੈਅ ਕਰਦੇ ਨੇ, ਸਫ਼ਰ ਵੀ ਕਾਫੀ ਹੈ, ਕਾਫੀ ਵਾਟ ਲੰਘੇ। ਭਾਈ ਕੱਟੂ ਜੀ ਨੇ ਜੋ ਜਥਾ ਜਾ ਰਿਹਾ ਸੀ ਉਹਨਾਂ ਜਥੇ ਦੇ ਜਥੇਦਾਰ ਨੂੰ ਸਵਾਲ ਕੀਤਾ ਕਿ ਭਾਈ ਆ ਤੁਹਾਡੇ ਕੋਲੇ ਕੁੱਜੇ ਵਿੱਚ ਕੀ ਹੈ? ਕਹਿਣ ਲੱਗੇ ਜੀ ਇਹਦੇ ਵਿੱਚ ਸ਼ਹਿਦ ਹੈ। ਜਿਹੜਾ ਉਹ ਜਥੇਦਾਰ ਸੀ ਨਾ, ਉਹ ਵੀ ਗੁਰੂ ਵਾਸਤੇ ਸ਼ਹਿਦ ਲੈ ਕੇ ਆਇਆ ਸੀ ਤੇ ਉਹਨੇ ਮਹਿੰਗਾ ਤੇ ਵਧੀਆ ਸ਼ਹਿਦ ਬੜੀ ਸੁਚਮਤਾ ਦੇ ਨਾਲ, ਕਿਉਂਕਿ ਆਪਾਂ ਜਿੰਨੇ ਗੁਰਦੁਆਰੇ ਆਉਨੇ ਆ ਬੜੀ ਸੁਚਮਤਾ ਦੇ ਨਾਲ ਆਉਨੇ ਆ। ਜੇ ਕੋਈ ਲੰਗਰ ਲੈ ਕੇ ਆਉਨੇ ਆ, ਪ੍ਰਸ਼ਾਦਾ ਲੈ ਕੇ ਆਉਨੇ ਆ, ਹਰ ਇੱਕ ਪਰਿਵਾਰ ਚਾਹੁੰਦਾ ਮੈਂ ਪੂਰੀ ਸੁਚਮਤਾ ਨਾਲ ਲੈ ਕੇ ਆਵਾਂ। ਹੁਣ ਉਹ ਜਥੇਦਾਰ ਸ਼ਹਿਦ ਲੈ ਕੇ ਆਇਆ ਸੀ ਕੋਰੇ ਕੁੱਜੇ ਵਿੱਚ ਪਾ ਕੇ, ਬੜੀ ਸੁਚਮਤਾ ਦੇ ਨਾਲ, ਬੜੇ ਸਾਫ਼ ਤਰੀਕੇ ਢੰਗ ਦੇ ਨਾਲ ਤਾਜ਼ਾ ਸ਼ਹਿਦ। ਹੁਣ ਸ਼ਹਿਦ ਕੁੱਜੇ ਵਿੱਚ ਪਾ ਕੇ ਚੱਕਿਆ ਹੋਇਆ ਨਾਲ, ਤੇ ਭਾਈ ਕੱਟੂ ਜੀ ਨੇ ਸਹਿਜ ਸੁਭਾਈ ਪੁੱਛ ਲਿਆ। ਕਹਿਣ ਲੱਗੇ ਜੀ ਆਹ ਕੁੱਜੇ ਵਿੱਚ ਕੀ ਹੈ? ਜਥੇਦਾਰ ਕਹਿੰਦਾ ਵੀ ਇਹ ਤਾਂ ਇਹਦੇ ਵਿੱਚ ਸ਼ਹਿਦ ਹੈ, ਮੈਂ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਵਾਸਤੇ ਲੈ ਕੇ ਆਇਆ, ਉਹਨਾਂ ਨੂੰ ਜਾ ਕੇ ਭੇਟ ਕਰਨਾ। ਤੇ ਕਹਿੰਦੇ ਭਾਈ ਕੱਟੂ ਜੀ ਕਹਿਣ ਲੱਗੇ ਵੀ ਜਥੇਦਾਰ ਜੀ ਮੈਨੂੰ ਸਾਹ ਚੜ੍ਹਦਾ, ਮੈਨੂੰ ਦਮਾ ਹੈ, ਖਾਂਸੀ ਉੱਠਦੀ ਹੈ, ਜੇ ਕਿਰਪਾ ਕਰੋ ਮੈਨੂੰ ਚਮਚਾ ਕੁ ਥੋੜਾ ਮੈਨੂੰ ਸ਼ਹਿਦ ਦੇ ਦਿਓ, ਇਹਦੇ ਨਾਲ ਮੇਰੇ ਜਿਹੜੀ ਸਾਹ ਜਿਹੜਾ ਠੀਕ ਆਉਣਾ ਸ਼ੁਰੂ ਹੋ ਜੂ, ਜਿਹੜੀ ਖੰਘ ਉੱਠਦੀ ਹੈ ਇਹ ਵੀ ਰਾਹਤ ਮਿਲ ਜੂ ਮੈਨੂੰ, ਮੈਂ ਸੌਖਾ ਵਗ ਜੂੰਗਾ। ਜਥੇਦਾਰ ਨੇ ਬਿਨਾਂ ਕੁਝ ਸੋਚੇ ਸਮਝਿਆ ਉਹਨੂੰ ਬੋਲ ਕਬੋਲ ਬੋਲਣੇ ਸ਼ੁਰੂ ਕਰ ਦਿੱਤੇ, ਤੇਰੇ ਵਾਸਤੇ ਥੋੜੀ ਹੈ, ਇਹ ਤਾਂ ਗੁਰੂ ਵਾਸਤੇ ਲੈ ਕੇ ਆਇਆ।
ਜੇ ਬੰਦੇ ਦਾ ਸੁਭਾਅ ਹੁੰਦਾ, ਉਵੇਂ ਉਹਨੇ ਬੋਲ ਕਬੋਲ ਬੋਲਣਾ ਸ਼ੁਰੂ ਕਰ ਦਿੱਤਾ। ਚਲੋ ਭਾਈ ਕੱਟੂ ਜੀ ਨੀਵੀਂ ਜਿਹੀ ਪਾ ਕੇ ਫਿਰ ਤੁਰਨਾ ਸ਼ੁਰੂ ਹੋ ਗਏ। ਫਿਰ ਲੰਘੇ, ਫਿਰ ਸਰੀਰ ਔਖਾ ਜਿਹਾ ਹੁੰਦਾ, ਖੰਘ ਜਿਹੀ ਛਿੜਦੀ ਆ, ਸਾਹ ਜਿਹਾ ਚੜ੍ਹਦਾ। ਫਿਰ ਜਾ ਕੇ ਅੱਗੇ ਮਨ ਵਿੱਚ ਸੋਚਦਾ ਵੀ ਦੁਬਾਰੇ ਮੰਗ ਕੇ ਦੇਖ ਲੈਂਦੇ ਆ, ਕੀ ਪਤਾ ਦੇ ਹੀ ਦੇਵੇ, ਸੌਖਾ ਵਗ ਜਾਂਦਾ। ਤੇ ਅੱਗੇ ਜੇ ਜਾ ਕੇ ਫਿਰ ਮੰਗਿਆ, ਭਾਈ ਕੱਟੂ ਜੀ ਕਹਿਣ ਲੱਗੇ, ਜਥੇਦਾਰ ਜੀ ਮਿਹਰਬਾਨੀ ਆ, ਹੱਥ ਬੰਨ੍ਹ ਕੇ ਬੇਨਤੀ ਆ, ਮੈਨੂੰ ਸ਼ਹਿਦ ਦੇ ਦਿਓ ਚਮਚਾ ਕੁ, ਮੈਂ ਸੌਖਾ ਵਗ ਜੂੰ, ਮੈਂ ਤੁਰਿਆ ਨਹੀਂ ਜਾਂਦਾ। ਕਹਿੰਦੇ ਫਿਰ ਦੂਜੇ ਵਾਰੀ ਆਕੜ ਕੇ ਬੋਲਿਆ, ਗੁੱਸੇ ਨਾਲ ਬੋਲਿਆ, ਤੇ ਦੂਜੇ ਵਾਰੀ ਮੰਗਣ ਤੇ ਵੀ ਨਹੀਂ ਦਿੱਤਾ। ਤੇ ਇਤਿਹਾਸ ਕਹਿੰਦਾ ਵੀ ਉਹਨੇ ਦੋ ਤਿੰਨ ਵਾਰੀ ਜਥੇਦਾਰ ਤੋਂ ਸ਼ਹਿਦ ਮੰਗਿਆ। ਤੇ ਇਦਾਂ ਸਫ਼ਰ ਕਰਦੇ ਗਏ, ਕਰਦੇ ਗਏ, ਤੇ ਭਾਈ ਕੱਟੂ ਜੀ ਕਹਿਣ ਲੱਗੇ, ਜਥੇਦਾਰ ਮਰਜ਼ੀ ਆਪ ਦੀ, ਜੇ ਤੁਸੀਂ ਥੋੜ੍ਹਾ ਜਿਹਾ ਸ਼ਹਿਦ ਦੇ ਦਿੰਦੇ ਮੈਂ ਸੌਖਿਆਂ ਵਗ ਜਾਂਦਾ। ਤੇ ਜਿਸ ਵੇਲੇ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਨੇੜੇ ਪੁੱਜੇ ਨਾ, ਦਰਬਾਰ ਵਿੱਚ ਪੁੱਜੇ, ਤੇ ਜਿੰਨੀਆਂ ਸੰਗਤਾਂ ਆਉਂਦੀਆਂ ਨੇ ਸਾਰੇ ਆਪੋ ਆਪਣੀਆਂ ਭੇਟਾਵਾਂ ਗੁਰੂ ਦੇ ਅੱਗੇ ਰੱਖਦੇ ਨੇ। ਗੁਰੂ ਪਾਤਸ਼ਾਹ ਜੀ ਹਰ ਇੱਕ ਦੀ ਭੇਟਾ ਜਿਹੜੀ ਆ ਉਹ ਸਵੀਕਾਰ ਕਰਦੇ ਨੇ, ਤੇ ਨਾਲੇ ਹਰ ਇੱਕ ਦੀ ਜਿਹੜੇ ਤੋਹਫੇ ਦਿੱਤੇ ਨੇ, ਭੇਟਾਵਾਂ ਦਿੱਤੀਆਂ ਨੇ, ਉਹਦੀਆਂ ਸਿਫਤਾਂ ਵੀ ਕਰਦੇ ਨੇ ਵੀ ਭਾਈ ਆ ਤੂੰ ਸੋਹਣੇ ਬਸਤਰ ਲਿਆਇਆ, ਆ ਤੂੰ ਸੋਹਣੀ ਕਿਰਪਾਨ ਲੈ ਕੇ ਆਇਆ, ਤੇ ਇਦਾਂ ਹਰ ਇੱਕ ਦੀ ਸਿਫਤ ਕਰਦੇ ਨੇ। ਤੇ ਜਿਸ ਵੇਲੇ ਉਹ ਜਥੇਦਾਰ ਆਇਆ ਤੇ ਭਾਈ ਕੱਟੂ ਆਇਆ, ਤੇ ਕਹਿੰਦੇ ਜਿਸ ਵੇਲੇ ਸ਼ਹਿਦ ਲਿਆ ਕੇ ਰੱਖਿਆ ਨਾ ਉਹਨਾਂ ਨੇ, ਤੇ ਕਹਿੰਦੇ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣਾ ਮੁਖ ਫੇਰ ਲਿਆ, ਭਾਵ ਕਿ ਕੁੱਜੇ ਵੱਲ ਧਿਆਨ ਹੀ ਨਾ ਦਿੱਤਾ। ਤੇ ਹੁਣ ਜਿਹੜਾ ਉਹ ਜਥੇਦਾਰ ਹੈ ਤੇ ਗੁਰੂ ਨੇ ਪਰਾਂ ਨੂੰ ਮੂੰਹ ਕਰ ਲਿਆ, ਮੁਖ ਫੇਰ ਲਿਆ। ਤੇ ਹੁਣ ਇਹ ਜਥੇਦਾਰ ਖੜ੍ਹੇ ਹੋ ਕੇ ਫੇਰ ਗੁਰੂ ਦੇ ਮੂੰਹ ਅੱਗੇ ਹੁੰਦਾ, ਸਾਹਮਣੇ ਹੁੰਦਾ ਵੀ ਗੁਰੂ ਨੂੰ ਤੋਹਫਾ ਭੇਟ ਕਰਾਂ, ਸ਼ਹਿਦ ਭੇਟ ਕਰਾਂ। ਤੇ ਕਹਿੰਦੇ ਗੁਰੂ ਨੇ ਫੇਰ ਮੁਖ ਫੇਰ ਲਿਆ, ਕੋਈ ਧਿਆਨ ਨਾ ਦਿੱਤਾ। ਤੇ ਅਖੀਰ ਨੂੰ ਜਥੇਦਾਰ ਕਹਿੰਦਾ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ, ਪਾਤਸ਼ਾਹ ਜੀ ਉਹ ਗੁਰੂ ਜੀ, ਆ ਤੁਹਾਡੇ ਵਾਸਤੇ ਮੈਂ ਬੜਾ ਸੁੱਚਮ, ਬੜਾ ਮਿੱਠਾ ਤੁਹਾਡੇ ਵਾਸਤੇ ਆ ਸ਼ਹਿਦ ਲੈ ਕੇ ਆਇਆ, ਕਿਰਪਾ ਕਰੋ ਮੇਰੀ ਇਹ ਭੇਟਾ ਨੂੰ ਪ੍ਰਵਾਨ ਕਰੋ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਤੇਰਾ ਇਹ ਸ਼ਹਿਦ ਪ੍ਰਵਾਨ ਨਹੀਂ ਹੋਣਾ। ਜਥੇਦਾਰ ਸੋਚੀਂ ਪੈ ਗਿਆ ਵੀ ਗੱਲ ਕੀ ਹੋ ਗਈ, ਸ਼ਹਿਦ ਮੈਂ ਸੁੱਚਾ ਲੈ ਕੇ ਆਇਆ, ਸਾਫ਼ ਲੈ ਕੇ ਆਇਆ, ਕੋਈ ਜੂਠੇ ਹੱਥ ਨਹੀਂ ਲਾਏ, ਬੜਾ ਕੀਮਤੀ ਤੇ ਬੜਾ ਧਿਆਨ ਨਾਲ ਲੈ ਕੇ ਆਇਆ। ਕਹਿਣ ਲੱਗਿਆ, ਪਾਤਸ਼ਾਹ ਜੀ, ਮੈਥੋਂ ਕੀ ਭੁੱਲ ਹੋ ਗਈ, ਕੀ ਗਲਤੀ ਹੋ ਗਈ, ਤੁਸੀਂ ਇਹ ਸ਼ਹਿਦ ਨਹੀਂ ਪ੍ਰਵਾਨ ਕਰਦੇ? ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਜਦੋਂ ਮੈਂ ਤੈਥੋਂ ਸ਼ਹਿਦ ਮੰਗਿਆ ਸੀ ਉਦੋਂ ਤੈਂ ਮੈਨੂੰ ਦਿੱਤਾ ਨਹੀਂ। ਜਥੇਦਾਰ ਹੈਰਾਨ ਹੋ ਗਿਆ ਵੀ ਮੈਂ ਤਾਂ ਆ ਕੇ ਹੁਣ ਮਿਲਿਆ ਗੁਰੂ ਨੂੰ, ਤੇ ਗੁਰੂ ਮੈਨੂੰ ਕਦੋਂ ਮਿਲਿਆ ਪਹਿਲਾਂ, ਤੇ ਗੁਰੂ ਨੇ ਮੇਰੇ ਕੋਲੋਂ ਕਦੋਂ ਪਹਿਲਾਂ ਸ਼ਹਿਦ ਮੰਗ ਲਿਆ? ਕਹਿਣ ਲੱਗਿਆ, ਪਾਤਸ਼ਾਹ ਜੀ, ਮੈਂ ਤਾਂ ਤੁਹਾਡੇ ਚਰਨਾਂ ਵਿੱਚ ਹੁਣ ਆਇਆ, ਤੁਸੀਂ ਮੇਰੇ ਕੋਲ ਪਹਿਲਾਂ ਕਦੋਂ ਸ਼ਹਿਦ ਮੰਗਿਆ? ਕਹਿਣ ਲੱਗਿਆ, ਜਿਸ ਵੇਲੇ ਤੇਥੋਂ ਆ ਭਾਈ ਕੱਟੂ ਨੇ ਸ਼ਹਿਦ ਮੰਗਿਆ ਸੀ, ਕਹਿੰਦੇ ਉਹਦੇ ਵਿੱਚ ਮੇਰੀ ਇਹ ਜੋਤ ਵਰਤਦੀ ਸੀ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ। ਹੁਣ ਰੱਬ ਦੇ ਪਿਆਰਿਆਂ ਦੇ ਵਿੱਚ ਹੀ ਨਾ ਰੱਬ ਵਸਦਾ ਨਾ ਸਤਿਗੁਰੂ ਵਸਦਾ। ਹੁਣ ਉਸ ਗੱਲ ਦੀ ਜਿਹੜੀ ਜਾਣਕਾਰੀ ਸੀ, ਜਥੇ ਵਿੱਚੋਂ ਕਿਸੇ ਸਿੰਘ ਨੇ ਜਾਣਕਾਰੀ ਦੇਤੀ ਵੀ ਪਾਤਸ਼ਾਹ ਇਦਾਂ ਕਰਕੇ ਭਾਈ ਕੱਟੂ ਆਇਆ ਤੇ ਉਹਦੇ ਕੋਲੋਂ ਸ਼ਹਿਦ ਮੰਗਿਆ ਸੀ, ਜਥੇਦਾਰ ਕੋਲ ਦਿੱਤਾ ਨਹੀਂ ਹੈ। ਤੇ ਗੁਰੂ ਪਾਤਸ਼ਾਹ ਨੇ ਸਾਰੀ ਵਿਥਿਆ ਸੁਣ ਲਈ ਸੀ, ਤੇ ਇਸ ਕਰਕੇ ਕਹਿਣ ਲੱਗੇ ਵੀ ਆ ਭਾਈ ਕੱਟੂ ਆਇਆ, ਇਹਨੂੰ ਲੋੜ ਸੀ, ਇਹ ਤੰਗ ਹੁੰਦਾ ਸੀ, ਤੂੰ ਇਹਨੂੰ ਸ਼ਹਿਦ ਨਹੀਂ ਦਿੱਤਾ। ਤੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਤੇਰਾ ਇਹ ਸ਼ਹਿਦ ਨਹੀਂ ਪ੍ਰਵਾਨ ਹੋਣਾ। ਇਸ ਵੇਲੇ ਇਦਾਂ ਗੱਲ ਕਹੀ ਤੇ ਜਥੇਦਾਰ ਗੁਰੂ ਪਾਤਸ਼ਾਹ ਜੀ ਦੇ ਚਰਨੀਂ ਪੈ ਗਿਆ, ਪੈਰਾਂ ਵਿੱਚ ਢਹਿ ਗਿਆ, ਪਾਤਸ਼ਾਹ ਜੀ ਭੁੱਲ ਹੋ ਗਈ, ਅਣਜਾਣ ਸੀ, ਸਮਝ ਨਹੀਂ ਸੀ ਮੈਨੂੰ ਇਸ ਗੱਲ ਦੀ। ਤੇ ਗੁਰੂ ਪਾਤਸ਼ਾਹ